ਜਸਵੰਦਰ ਸਿੰਘ ਜੀ ਜਰੂਰੀ ਕਹਿ ਰਹੇ ਮੈਨੂੰ ਸੰਭਲਾਈ ਬੰਨ੍ਹ ਨਾਲ ਕਿਹੜਾ ਤੁਹਾਡੇ ਤੇ ਬਈ ਕੋਨ ਥਾ ਲੱਗੀ ਹੈ ਹਾਂ ਜਿੱਡੇ ਟਾ ਲੱਗੇ ਦੀ ਔਰ ਕੀ ਬੀਛਰਸ ਹੋ ਰਿਹਾ ਹੈ ਇਹਦਾ ਲੱਗੀ ਆ ਸਟੱਟ ਤੋਂ ਲੱਗੀ ਸੀਗੀ ਵੀ ਯਾਨੀ ਡੇਢ ਤੋਂ ਦੋ ਘਰਾਂ ਨਾਲ ਉਹਨਾਂ ਦੀ ਵਿਚਾਰੇ ਦੀ ਪਾਣੀ ਡਿੱਗ ਪਈ ਆ ਤੇ ਕੱਲ ਅਸੀਂ ਕੰਪਲੀਟ ਕਰ ਗਏ ਸੀਗੇ ਅਗਰਾ ਬੋਰੇ ਲਾ ਕੇ ਰੋਕ ਗਿਆ ਸੀ ਆ ਪਾਣੀ ਤੇ ਰਾਤ ਨੂੰ ਫੇਰ ਉਹ ਬੋਰੇ ਸਾਰੇ ਡੱਗ ਗਿਆ ਪਾਣੀ ਵਧਣ ਕਰਕੇ ਫੇਰ ਯਾਨੀ ਉਹ ਸਾਰਾ ਖਰਾਬ ਹੋ ਗਿਆ ਹੁਣ ਦੁਬਾਰਾ ਫੇਰ ਲੱਗੇ ਹੋਏ ਆ ਤੇ ਚੰਪਾ ਦਾ ਚੌਥਾ ਲੈਣਾ ਸਾਨੂੰ ਲਗਾਤਾਰੀ ਲਗਾਤਾਰੀ ਪਾਣੀ ਵਾਦ ਪਾਣੀ ਵਾਦਾ ਜਿੱਦਾਂ ਪਾਣੀ ਦਾ ਹੁਣ ਸਾਰਾ ਵਾਹ ਇਧਰ ਹੋ ਗਿਆ ਪਰਨੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਯਾਨੀ ਵਾ ਇਧਰ ਹੋ ਗਿਆ ਐਸੇ ਲੱਗਦਾ ਬੜੇ ਤੇਜ਼ ਚੱਲ ਰਿਹਾ ਹੈ ਸਟੌਮ ਪਾਣੀ ਬਹੁਤ ਤੇਜ਼ ਆ ਪਾਣੀ ਦਾਵਾ ਦੇਇਆ ਯਾਨੀ ਹੁਣ ਮੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਮੋ ਮੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ ਯਾ ਲਾ ਕੇ ਤੇ ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕਿ ਮਿੱਟੀ ਜਿਹੜੀ ਇੱਕ ਥਿੱਲੀ ਲੰਬੀ ਏਰੀਏ ਤੱਕ ਜੜੀ ਗਈ ਆ ਉਹ ਪਾਣੀ ਵਿੱਚ ਮਿਕਸ ਹੋ ਰਹੀ ਆ ਮਿੱਟੀ ਦੇਖੋ ਜੀ ਹੁਣ ਸਾਰਾ ਸਾਰੇ ਜਿਹੜੇ ਬੈਵਜਾਰਾਂ ਦਾ 2 ਕਿੱਲੇ ਤਾਂ 2 ਕਿੱਲੇ ਵੇਚਦੇ ਆ ਡਰੋਲ ਗਿਆ ਆ ਕਿ ਇਹ ਜਦੋਂ ਕੰਮ ਹੋ ਰਿਹਾਗਾ ਕਿ ਇਹ ਪ੍ਰਸ਼ਾਸਨ ਕਰਾ ਰਿਹਾ ਹੈ ਪਿੰਡ ਦੇ ਦੇਖੋ ਇਸ ਸੰਗਤਾਂ ਵਾਲਾ ਵੀ ਸਹਿਯੋਗ ਆ ਪ੍ਰਸ਼ਾਸਨ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਵੀ ਆਇਆ ਹੋਇਆ ਆਇਆ ਹੋਇਆ ਪਾਂਚੇ ਪਿੰਡ ਉਹ ਵੀ ਨਾਲ ਲੱਗੇ ਨਾਲ ਲੱਗੇ ਹੋਏ ਆ ਸਭ ਨੂੰ ਕਿੰਨਾ ਲੱਗਦਾ ਵੀ ਕਿੰਨਾ ਸਵਾਭ ਹੋ ਲੱਗਦਾ ਦੇਖੋ ਜੀ ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਨਹੀਂ ਰਹਿ ਹੋ ਜਾਣਾ ਹੋ ਸਕਦਾ 12 ਵਜੇ ਆ ਜਾਣਾ ਇੱਕ ਵਾਜੇ ਦੋ ਵਾਜੇ ਤਾਂ ਹੁਣ ਕਰਕੇ ਜਾਵਾਂਗੇ ਜੇ ਨਾ ਕੀਤਾ ਤੇ ਜਿਹੜਾ ਪਹਿਲਾਂ ਕੰਮ ਕੀਤਾ ਹੈ ਉਹ ਵੀ ਬੇਕਾਰ ਹੋ ਜਾਣਾ ਕਿਉਂਕਿ ਪਾਣੀ ਦੇ ਆਵਾਜ਼ ਦਾ ਕੋ ਪਤਾ ਨਹੀਂ ਨਾ ਹੁੰਦਾਗਾ ਤੁਸੀਂ ਦੱਤੀ ਸਾਰਾ ਕਰਕੇ ਜਿਹੜਾ ਦੁਆਰਾ ਕਿਦੋਂ ਹੋਏ ਬਿਲਕੁਲ ਬਿਲਕੁਲ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਜਗਾ ਜਗਾ ਤੇ ਟਪਕ ਰਿਹਾ ਹੈ ਅੱਛੀ ਤੁਸੀਂ ਪ੍ਰਸ਼ਾਸਨ ਐ ਇਸ ਵਾਰੀ ਕੁਝ ਦਨਪਨ ਕੀਤੀ ਵੀਦਾ ਕੀ ਹਾਲ ਹੋ ਸਕਦਾ ਹੈ ਕਿ ਜਗਾ ਜਗਾ ਤੇ ਟਪਕ ਰਿਹਾ ਕੋਈ ਚੀਜ਼ਾਂ ਦੀ ਚਾਹੀਦੀ ਸੀ ਉਹਨਾਂ ਨੇ ਪ੍ਰੋਵਾਈਡ ਕਰਾਈ ਹੌਣ ਮੰਗ ਕੀ ਕਰ ਰਹੇ ਤੁਸੀਂ ਹੌਣ ਜਿਹੀ ਹੀ ਮੰਗ ਕਰਦੇ ਆਂ ਪ੍ਰੋਫੈਸਰ ਜਿਹੜੇ ਸਾਡਾ ਸਹਿਯੋਗ ਕਰਦਾ ਏ ਵੀ ਕਰੀਏ ਬਈ ਤੇ ਚਲੋ ਨਾਲ ਸੰਤਾਨਾਂ ਦਾ ਵੀ ਸਹਿਯੋਗ ਆ ਵੀ ਸਾਡਾ ਪਹੁੰਚ ਸਕਦਾ ਸਾਰਾ ਸਮਾਨ ਪ੍ਰੋਪਰ ਇੱਥੇ ਮਿਲ ਰਿਹਾ ਜੀ ਤੁਹਾਡੇ ਕੋ ਪਹੁੰਚ ਰਿਹਾ ਕਿਸੇ ਚੀਜ਼ ਦੀ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਜੋ ਆਪ ਕੋ ਕਰ ਰਿਹਾ ਜੀ ਠੀਕ ਹੈ ਡੰਡ ਹੈਗਾ ਜੀ ਮੇਰਾ ਬਸ ਉਹ ਮੇਰੀ ਚੱਕ ਬਾਵਨੀਆਂ ਚਾ ਨਾਲ ਹੱਦ ਪੈਂਦੀ ਇੱਥੇ ਮੌਗੇ ਤੇ ਜਲੰਧਰ ਦੀ ਪਾਜ ਮੇਨ ਜਿਹੜੀ ਹੈ ਚੱਕ ਆਪਣੇ ਜਿ ਮੌਗੇ ਜ਼ਿਲ੍ਹੇ ਦੇ ਵਿੱਚ ਆ ਵਾਸੀਆਂ ਪੈਂਦੀ ਜਿਮੀ ਕਿੱਦਾਂ ਇਹ ਹਾਸਾ ਹੋਇਆ ਜਦ ਹਾਸਾ ਹੋਇਆ ਜੀ 8 ਦਿਨ ਤੋਂ ਪਾਣੀ ਥੋੜਾ ਥੋੜਾ ਜਿੱਦਾਂ ਪਹਿਲਾਂ ਜੀ ਜਦੋਂ ਚੜਾ ਆਇਆ ਉਹ ਦੋ ਤੱਕ ਕੋਈ ਇੱਥੇ ਸੱਤ ਨਹੀਂ ਕੋ ਟੱਕਰ ਨਹੀਂ ਕੋ ਬਾਤ ਨਹੀਂ ਸਹੀ ਚੱਲ ਰਿਹਾ ਜੀ ਉਸ ਤੋਂ ਬਾਅਦ ਅੱਜ 8 ਦਿਨ ਹੋਇਆ ਉਹ ਦਿਨ ਤੋਂ ਥੋੜਾ ਥੋੜਾ ਕਰਨਾ ਸ਼ੁਰੂ ਹੋਇਆ ਚਲੋ ਅਸੀਂ ਆਖਿਆ ਵੀ ਥੋੜਾ ਬਹੁਤਾ ਤੱਕ ਵੀ ਹੋ ਜਾਂਦਾ ਉਹਨਾਂ ਦੀ ਕਿ ਜੀ ਕੋਈ ਗਾਗਨ ਤੇ ਅੱਜ ਛੇਵਾ ਦੇ ਨਾਲ ਜੀ ਜਦੋਂ ਦੇਖਿਆ ਸੀ ਬੀਐਸਟਡ ਦੇ ਉੱਪਰ ਦੀ ਪਾਣੀ ਨਾਲ ਦੀ ਖਾਰ ਪੈ ਗਈ ਫਿਰ ਅਸੀਂ ਆਪ ਇਕੱਠੇ ਕਰਦੇ ਵੀ ਆਏ ਨਾਲ ਅੱਗੇ ਲਾਗੇ ਬੰਨੇ ਦੇ ਵੀ ਆਏ ਤੇ ਅਸੀਂ ਆਪਦੇ ਬੂਰੇ ਬਾਰੇ ਲਿਆ ਕੇ ਖਣ ਖੂਨ ਵਾਲੇ ਖਾਦਾਂ ਵਾਲੇ ਲਿਆ ਕੇ ਤਾਂ ਅਸੀਂ ਕੋਈ ਸੋਖ ਬੂਰੇਦਾਰੀ ਜਿੰਮਟ ਕਰਕੇ ਆਪਦਾ ਦੁਬੰਨਿਆ ਮੰਨਿਆ ਤੇ ਸਾਡੇ ਕੋਲ ਮੁੜ ਕੇ ਮਹਿਕਵੇਂ ਨੂੰ ਅਸੀਂ ਕੋਈ ਲੜਕ ਕੀਤਾ ਇਹ ਵੀ ਆਏ ਚਲੋ ਇਹਨਾਂ ਨੇ ਅੱਜ ਤੋਂ ਚੌਥਾ ਦਿਨ ਹੋ ਗਿਆ ਜੀ ਫਿਰ ਇਹ ਵੀ ਆ ਕੇ ਨਾਲ ਇਹਨਾਂ ਨੇ ਸਾਡੇ ਸਹਿਯੋਗ ਦਿੱਤਾ ਗੋੜੇ ਬਾੜੇ ਲਵਾਏ ਚਲੋ ਉਹ ਤਾਂ ਇੰਨਾ ਖਤਰਾ ਨਹੀਂ ਸੀਗਾ ਇਹ ਵੀ ਜਿੰਨਾ ਖਸਾ ਨਾਲੇ ਵੀ ਚਲਾਉਂਦੇ ਰਿਹਾ ਸਾਰਾ ਕੁਝ ਸਾਡੇ ਨਾਲ ਸਹਿਯੋਗ ਦਿੱਤਾ ਉਸ ਤੋਂ ਬਾਅਦ ਜੇ ਕੱਲ ਸਾਰਾ ਕੁਝ ਸਾਡੇ ਤਿੰਨ ਦਿਨ ਕਈਤਿਆਂ ਦੀ ਮਿਹਨਤ ਕੱਲ ਨੂੰ ਦੋ ਪਤਾ ਲੱਗਾ 1:30 ਵਜੇ ਜਦੋਂ ਕੱਝੋ ਛੱਲ ਵਜੀ ਉਹਨੇ ਨਾਲ ਹੀ ਅੱਜ ਤੋਂ ਕੋਈ 25 ਸਾਲ ਦੇ ਲੱਗੇ ਆ ਜਿਹੜੇ ਸਟੱਡ ਉਹ ਵੀ ਰੋੜ ਲਗਿਆ ਸਾਡੇ ਤਿੰਨ ਦਿਨਾਂ ਦੇ ਲਾਇਆ ਬੂਰਾ ਬਗਲੇ ਬਾਰੇ ਜੋ ਸੀਗੇ ਉਹ ਸਾਬ ਲੈ ਗਿਆ ਹੁਣ ਕਿਹਦਾ ਨੁਕਸਾਨ ਹੋਇਆ ਨੁਕਸਾਨ ਇੱਥੇ ਜੀ ਨੁਕਸਾਨ ਦੀ ਗੱਲ ਦੀ ਸਾਨੂੰ ਪਤਾ ਲੱਗਦਾ ਨੁਕਸਾਨ ਤਾਂ ਚਲੋ ਹੁੰਦੇ ਹੀ ਆ ਜੀ 1:30 ਤੇ ਕਿੱਲੇ ਦਾ ਸਾਡਾ ਨੁਕਸਾਨ ਹੋਇਆ ਨਕਸ਼ਾਂਤ ਹੁਣ ਕੱਲ ਮੈਨੂੰ ਸੱਜਣਾ ਦੇ ਵੀ ਆਪਾਂ ਰਾਹ ਮੈਂ ਕਿਹਾ ਜਿੱਥੇ ਬਣਦਾ ਬਣਾ ਲਓ ਅੱਜ ਸਾਨੂੰ ਝੋਨੇ ਦਾ ਨਿਗਾ ਕੋਈ ਸ਼ਿਕਾਇਤ ਅੱਜ ਤਾਂ ਸਾਨੂੰ ਆ ਵੀ ਆ ਲਾਟਾ ਬਚਾ ਲਈਏ ਬੰਦ ਬਚ ਗਿਆ ਤਾਂ ਸਾਰਾ ਏਰੀਆ ਵੱਜ ਜਾਊਗਾ ਸਾਨੂੰ ਝੋਨੇ ਦਾ ਤਾਂ ਹੁਣ ਜੋ ਕੋਈ ਐਡੀਕਟ ਤੋ ਖੂਨੀਗਾ ਸਿਰਫ ਅਸੀਂ ਆਨੇ ਬਿ ਆਵਦਾ ਏਰੀਆ ਬਚਾਲੀਏ ਬਾਹਰ ਘਰ ਭੱਜ ਜਾਣਗੇ ਸਾਰੇ ਪਿੰਡ ਭੱਜ ਜਾਣਗੇ ਕਿਉਂਕਿ ਜਦੋਂ ਪਾਣੀ ਲੱਥਾ ਇਟਾ ਬਹੁਤ ਜਿਆਦੀ ਅੱਜ ਦੇਖੋ ਪੁਰਦੇ ਥੱਲੇ ਉਹ ਜਿੰਨਾ ਵੀ ਟੋਟਲ ਵਾ ਵਾ ਸਾਰਾ ਇਸ ਬੰਨੇ ਆ ਰਿਹਾ ਕਿੰਨੀ ਛੱਟ ਪੈਰੀ ਤੁਹਾਡੇ ਕੋਲ ਮੂਹ ਨਹੀਂ ਬਣੀ ਹੋਣੀ ਨੇ ਜਮਲਾ ਕੇ ਦੇਖੋ ਹੁਣ ਇਹ ਆਪੇ ਸਹਿਯੋਗ ਅੱਜ ਜਿਹੜਾ ਨਾ ਕੱਲ੍ਹ ਹੀ ਪ੍ਰਸ਼ਾਸਨ ਨੇ ਦਿੱਤਾ ਪਰਸੋਂ ਵੀ ਦਿੱਤਾ ਸੁਪੋਸ਼ ਪਰ ਅੱਜ ਜਿਹੜਾ ਨਾ ਜਮਤਾ ਵੀ ਸਾਡੇ ਨਾਲ ਅੱਜ ਬਹੁਤ ਸਾਥ ਦੇ ਰਹੀ ਹੈ ਡੇਰੀ ਤੋਂ ਨਵੇਰ ਤੋਂ ਇੰਨਾ ਜਮਤਾ ਦਾ ਸਾਥ ਆ ਉਹਨਾਂ ਹੀ ਅੱਜ ਆਪਣੇ ਇਹਨਾਂ ਦਾ ਮਹਿਕਮੇ ਦਾ ਵੀ ਸਾਥ ਆ ਅੱਜ ਦੋਵਾਂ ਤਰ੍ਹਾਂ ਨੇ ਸਾਥ ਦਿੱਤਾ ਜਿਹੜਾ ਵੀ ਚਾਲੂ ਹੋ ਗਿਆ ਅੱਜ ਕੰਮ ਨਹੀਂ ਉਧਰ ਚੱਲ ਪਿਆ ਇਹ ਰਾਤ ਤੁਸੀਂ ਆਪਣੀ ਪਹਿਲੀ ਚੋਬ ਬਣਾਇਆ ਪਹਿਲੀ ਚੋਬ ਬਣਾਇਆ ਜੀ ਹੈ ਉਹ ਜੀ ਬਣਾ ਦੇ ਅੱਜ ਇਹ ਵੀ ਪੂਰਾ ਨਹੀਂ ਬਣਿਆ ਜੀ ਵੀ ਟਰਾਲੀਆਂ ਦੇਖੋ ਖੁੱਬੀ ਖੜੀ ਆ ਤੇ ਇਹ ਬਣਾ ਹੀ ਜਾਣਗੇ ਉਹ ਮਿੱਟੀ ਆਈ ਹੋਈ ਆ ਮਿੱਟੀ ਵੀ ਪਾਈ ਜਾਂਦੇ ਆ ਬੋਰੇ ਵੀ ਲਈ ਆਉਣੇ ਅੱਜ ਟਰਾਲੀਆਂ ਬੋਰੇ ਵੀ ਭਰਦੀਆਂ ਅੱਜ ਉੱਥੇ 10 ਟਰਾਲੀਆਂ ਖੜੀਆਂ ਸਾਥਰ ਵਾਲੋ ਬੁਰਾ ਸੇ ਹੋ ਮੈਂ ਅੱਜ ਪੂਰਾ ਕੋਈ ਸੁਜੋਗ ਆ ਜੀ ਅੱਜ ਦੀ ਨਹੀਂ ਮੈਂ ਕੱਲ ਦਾ ਕੱਲ ਵੀ ਪ੍ਰਸ਼ਾਸਨ ਸਾਡੇ ਨਾਲ ਕੁੜ ਰਿਹਾ ਵਾ ਪਹਿਲਾਂ ਪ੍ਰਸ਼ਾਸਨ ਨੇ ਐਡਾ ਨਹੀਂ ਸੀਗਾ ਚਲੋ ਤੇ ਕੱਲ ਦਾ ਜਰੂਰ ਨਾਲ ਸਾਥ ਹੈ ਦੇ ਤਾਜਦਪੁਰਾ ਪ੍ਰਸ਼ਾਸਨ ਇਹ ਵਿੱਚ ਜਾਣ ਕੇ ਦਖਲ ਅੰਦਾਜੀ ਨਹੀਂ ਕਰਨੀ ਚਾਹੀਦੀ ਆ ਤੇ ਸਾਥ ਆ ਅੱਜ ਏਰੀਏ ਦਾ ਵੀ ਸਾਥ ਆ ਭਰਾਵਾਂ ਦਾ ਵੀ ਸਾਥ ਆ ਸਭ ਕਾਸ਼ੀ ਦਾ ਹੁਣ ਜਨਤਾ ਦੇਖ ਲਓ ਕਿੰਨੀ ਆ ਕੰਮ ਕਰਦੀ ਸਾਰਿਆਂ ਦੀ ਲੰਗਰ ਪਾਣੀ ਵੀ ਤਿਆਰ ਹੁੰਦਾ ਸਵੇਰ ਤੋਂ ਚਾਹ ਦਾ ਡੇਗਾ ਸਵੇਰ ਤੋਂ ਚੱਲਦੇ ਸਭ ਕੁਝ ਪਤਾ ਨਾ ਦੇ ਸੋਣ ਨੂੰ ਗਨਾਰ ਸਭ ਕੋ ਚੱਲ ਰਿਹਾ ਹੈ ਮੇਰਾ ਨਾਮ ਜੀ ਹਰਮੰਦਰ ਸਿੰਘ ਚੀਮਾ ਪਿੰਡ ਸਨਲਾ ਜੀ ਹਾਰਮਨ ਸਿੰਘ ਜੀ ਅੱਜ ਜਿਹੜੀ ਦੇ ਜਾਣਕਾਰੀ ਆ ਜਿਹੜਾ ਪੋਲ ਇੱਥੇ ਮਿੱਟੀ ਖੁਰਖੁਰ ਕੇ ਵਿੱਚ ਦਰਿਆ ਦੇ ਮਿਲ ਰਹੀ ਹੈ ਪਾਣੀ ਤੇਜ਼ ਵਹਾਵ ਕਰਕੇ ਕਿੰਨਾ ਕੁ ਨੁਕਸਾਨ ਹੋ ਗਿਆ ਕਿੰਨੇ ਚਿਰ ਤੋਂ ਤੁਸੀਂ ਲੱਗ ਰਹੇ ਇਹਨੂੰ ਅਸੀਂ ਜੀ ਇਹ ਜਿਹੜਾ ਢਾ ਲੱਗੀ ਨੂੰ ਅੱਜ ਚੋਖਾ ਜਨ ਹੋ ਗਿਆ ਜੀ ਅਸੀਂ ਚਾਰਾਂ ਦਿਨਾਂ ਤੋਂ ਆਪਦੇ ਵੱਲੋਂ ਜ਼ੋਰ ਲਾ ਰਹੇ ਵੇ ਵੀ ਕਿਸੇ ਹਿਸਾਬ ਨਾਲ ਰੁਕ ਜੇ ਪਰ ਪਾਣੀ ਦਾ ਜਿਵੇਂ ਜਿਵੇਂ ਫਲੂਕ ਘਟ ਜਾ ਜਦੋਂ ਵਾਧਾ ਉਹਦਾ ਜਿਹੜਾ ਝ ਘਾਰ ਵਾ ਜਿਹੜਾ ਸਾਰਾ ਸਾਡੇ ਇਧਰ ਬੰਨ ਦੇ ਨਾਲ ਹੋ ਗਿਆ ਇਸ ਕਰਕੇ ਜਿਹੜੇ ਸਾਨੂੰ ਇਹ ਬੰਨ ਵੱਲ ਨੂੰ ਆ ਰਿਹਾ ਵੱਡ ਵੱਡ ਕੇ ਕਿਉਂਕਿ ਇਹ ਤੇ ਤਕਰੀਬਨ ਡੰਗਾਈ ਆ ਜਿਹੜੀ ਕੋਈ 20 ਤੋਂ 25 ਫੁੱਟ ਥੱਲੇ ਹੋ ਜੂ। ਇਹ ਜੀਦੇ ਕਰਕੇ ਪ੍ਰੋ 4-4 5-5 ਫੁੱਟ ਰਾਤ ਜੇ ਗੱਲ ਕਰੀਏ ਤਾਂ ਰਾਤ ਵੀ ਤਕਰੀਬਨ 10 ਫਟਾ ਇਹ ਮੰਗ ਰਹੇ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾ ਤੇ ਅਸੀਂ ਸਾਰੇ ਨਾਲ ਮਿਲ ਕੇ ਅਸੀਂ ਕੰਮ ਕਰ ਰਹੇ ਹਾਂ ਅੱਗੇ ਸਾਡਾ ਜਿਹੜਾ ਕੰਮ ਸੀ ਦਿਨੇ-ਦਿਨੇ ਅਸੀਂ ਕਰਦੇ ਸੀ ਇਹ ਰਾਤ ਨੂੰ ਬੰਦ ਕਰਦੇ ਸੀ ਪਰ ਜਿਹੜਾ ਸਾਡਾ ਦਿਨੇ ਕੰਮ ਕੀਤਾ ਹੋਇਆ ਵੀ ਜਿਹੜਾ ਉਹ 9 ਸਾਲ ਹੋ ਜਾਂਦਾ ਸੀ ਉਹਦੇ ਕਰਕੇ ਅਸੀਂ ਅੱਜ ਦਿਨ ਤੋਂ ਰਾਤ ਜਿਹੜਾ ਕੰਮ ਕਰਾਂਗੇ ਰਾਤ ਨੂੰ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਲਗਟਾਂ ਦਾ ਪ੍ਰਬੰਧ ਕਰਵਾ ਲਿਆ ਵਾ ਜੋ ਸਾਨੂੰ ਡੀਜ਼ਲ ਦੀ ਮੰਗ ਸੀ ਉਹ ਵੀ ਆ ਬਾਕੀ ਇੱਕ ਅਹੀ ਧੰਨਵਾਦ ਵੀ ਨਾਲ ਕਰਨਾ ਚਾਹੁੰਦੇ ਆ ਵੀ ਸੰਸਥਾ ਸੇਵਾ ਆਈਆ ਡੇਰੇ ਤੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਅੱਜ ਸਹਿਯੋਗ ਦੇ ਨਾਸਤੇ ਸਾਡੇ ਕੋਲ ਆਈਆ ਤੇ ਖੇਤੀ ਦਾ ਕਿੰਨਾ ਕੁ ਨੁਕਸਾਨ ਹੈ ਖੇਤੀ ਦਾ ਜੇ ਅਸੀਂ ਸਹੀ ਜਾਣੀਏ ਤਾਂ ਹੀ ਸਾਡੇ ਖੇਤੀ ਦਾ ਜਿਹੜਾ ਇਹ ਦੋ ਕਿੱਲੇ ਦਾ ਨਾਮ ਹੀ ਜਿਹੜੀ ਜਿਹੜੀ ਤਰੀਫ ਖਤਮ ਹੋ ਚੁੱਕੀ ਹੈ ਮੈਂ ਜੀ ਜੂਨੀਅਰ ਇੰਜੀਨੀਅਰ ਸਰ ਜਿਹੜਾ ਇੱਥੇ ਢਾਹ ਲੱਗੀ ਹੈ ਕਿੰਨੇ ਫੁੱਟ ਦੀ ਲੱਗੀ ਔਰ ਕੀ ਅਰੇਂਜਮੈਂਟ ਕੀਤੀ ਜਾ ਰਹੀ ਹੈ ਇਥੇ ਦੀ ਪਹਿਲਾਂ ਤਾਂ ਪਰਸੋਂ ਤੋਂ ਜਦੋਂ ਤੋਂ ਪਾਣੀ ਲੈਣਾ ਸ਼ੁਰੂ ਹੋਇਆ ਪਿੰਡ ਵਾਲੇ ਹੈਂਡਲ ਲੈਂਦਾ ਪਾਣੀ ਜਦੋਂ ਆਪਣਾ ਉਹ ਦਾ ਕਰੰਟ ਦਾ ਫਲੋ ਤੇਜ਼ ਹੋ ਜਾਂਦਾ ਇਸ ਕਰਕੇ ਢਾਲ ਕੰਨੀ ਸ਼ੁਰੂ ਹੋ ਜਾਂਦੀ ਹੈ ਉਹ ਦੇ ਕਰਕੇ ਅਸੀਂ ਪਹਿਲਾਂ ਵੀ ਇੱਥੇ ਆਪਣੇ ਦੰਬੋ ਬੈਗਸ ਵਗੈਰਾ ਲਗਾ ਕੇ ਉਹਨੂੰ ਰੋਕਿਆ ਗਿਆ ਪਰੰਤੂ ਕੱਲ ਪਾਣੀ ਥੋੜਾ ਹੋਰ ਘਟਨ ਕਰਕੇ ਪਾਣੀ ਦੀ ਸਪੀਡ ਜ਼ਿਆਦੀ ਹੋ ਗਈ ਵੈਲੋਸਟੀ ਇੰਕਰੀਜ਼ ਕਰਨ ਕਰਕੇ ਇੱਥੇ ਆਪਣਾ ਉਸਨੇ ਜਿਹੜੀ ਕ੍ਰੀਕ ਆ ਸ਼ਿਫਟ ਹੋਣੀ ਸ਼ੁਰੂ ਹੋ ਗਈ ਤੇ ਕ੍ਰੀਕ ਸ਼ਿਫਟ ਹੋਣ ਕਰਕੇ ਇਸ ਕਰਕੇ ਫਿਰ ਹੁਣ ਜਿਹੜੇ ਇੰਤਜ਼ਾਮ ਆ ਹੋਰ ਜਿਆਦਾ ਕੀਤੇ ਗਏ ਇੱਥੇ ਕ੍ਰੇਟਸ ਪਰ ਕਿ ਲਗਾ ਰਹੇ ਅਸੀਂ ਸਾਰੇ ਦੇ ਸਾਰੇ ਤੇ ਅੱਜ ਕੱਲ ਨਾਲੋਂ ਪਾਣੀ ਦਾ ਬਹਾਵ ਤੇਜ਼ ਆ ਨਾਲੇ ਫਲੋ ਕਹਿੰਦੇ ਜਿਆਦਾ ਆ ਰਿਹਾ ਪਾਣੀਾਂ ਚ ਪਾਣੀ ਘਟਨ ਦਾ ਕਰਕੇ ਵੈਲੋਸਟੀ ਫ੍ਰੀਜ਼ ਕਰ ਜਾਂਦੀ ਜਿਸ ਨਾਲ ਬਹਾਵ ਹੋਰ ਜਿਆਦਾ ਤੇਜ਼ ਹੋ ਰੂ ਹੋ ਜਾਂਦਾ ਇਸ ਕਰਕੇ ਪਾਣੀ ਤੇਜ਼ ਲੱਗ ਰਿਹਾ ਬਟ ਪਾਣੀ ਪਹਿਲਾਂ ਨਾਲੋਂ ਘਟਿਆ ਹੋਇਆ ਤੇ ਨੁਕਸਾਨ ਕਿੰਨਾ ਹੈ ਫਸਲ ਦਾ ਨੁਕਸਾਨ ਫਸਲ ਦਾ ਜੀ ਇੱਥੇ ਤਕਰੀਬਨ 20 ਫੁੱਟ ਕ੍ਰੀਕ ਸ਼ਿਫਟ ਹੋਣ ਕਰਕੇ ਤੇ 180 ਫੁੱਟ ਦੇ ਕਰੀਬ ਲੈਂਥ ਜਿਹੜੀ ਹੈ ਉਹ ਕ੍ਰੀਕ ਸ਼ਿਫਟ ਹੋਈ ਹੈ ਉਹਨਾਂ 'ਤੇ ਨੁਕਸਾਨ ਅਜੇ ਤੱਕ ਹੋਇਆ ਬਾਕੀ ਆ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਪ੍ਰੋਟੈਕਸ਼ਨ ਵਰਕ ਕੀਤਾ ਜਾ ਰਿਹਾ ਤਾਂ ਕਿ ਜਲਦ ਜਲਦ ਇਹਨੂੰ ਠੀਕ ਕੀਤਾ ਜਾ ਸਕੇ ਤੇ ਕ੍ਰੀਕ ਨੂੰ ਉੱਥੇ ਸ਼ਿਫਟਾਂ ਹੁੰਦੇ ਬਚਾਏ ਜਾਂਦੇ ਜੇ ਪ੍ਰਬੰਧਨ ਦੀ ਗੱਲ ਕਰੀਏ ਇਸ ਟਾਈਮ ਕਿਸੇ ਚੀਜ਼ ਦੀ ਕਮੀ ਨੂੰ ਦਿਖਦੇ ਨਹੀਂ ਕੀ ਲੱਗ ਰਿਹਾ ਤੁਹਾਨੂੰ ਇਸ ਟਾਈਮ ਦੀ ਸਾਰਾ ਕੁਝ ਆਪਣਾ ਪ੍ਰੋਪਰ ਚੱਲ ਰਿਹਾ ਜੀ ਕੋਈ ਪ੍ਰਬੰਧ ਨੂੰ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਕੋਈ ਜਿਹੜਾ ਰੱਖਿਆ ਮੈਨੂੰ ਸੰਸੂਖ ਨਹੀਂ ਹੋ ਰਹੀ ਗੱਲ ਜੋ ਜੋ ਪ੍ਰਬੰਧ ਕੀਤੇ ਜਾ ਰਹੇ ਆ ਬਾਕੀ ਇੱਥੋਂ ਦੇ ਸਾਰਿਆਂ ਦੇ ਵੀ ਸਹਿਯੋਗ ਹੋ ਰਿਹਾ ਪੂਰੇ ਦਾ ਪੂਰਾ ਨਗਰ ਦਾ ਵੀ ਜਿੰਨੇ ਵੀ ਹੈਗੇ ਆ ਇੱਥੇ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ ਕਿਤਾ Oh, okay. ਸੋਹੰਦਰ ਸਿੰਘ ਜੀ ਜਦੋਂ ਕਿ ਕਹਿੰਦੇ ਸੰਭਲਾਈ ਬਣ ਨਾਲਾ ਕਿਹੜਾ ਤੁਹਾਡੇ ਤੇ ਪਿੰਡੀ ਕੋਨਾ ਢਾਲ ਗਈ ਹੈ ਹਜੇ ਡਿੱਡੇ ਤਾਂ ਲੱਗੇ ਵੀ ਔਰ ਕੀ ਬੀਛਰਾ ਸੋਹੰਦਰ ਤਾਂ ਇਹਦਾ ਲੱਗੀ ਆ ਸਟਾਰਟ ਤੋਂ ਲੱਗੀ ਸੀਗੀ ਵੀ ਯਾਨੀ ਡੇਢ ਤੋਂ ਦੋ ਘਰਾਂ ਨਾਲ ਉਹਨਾਂ ਦੀ ਵਿਚਾਰੇ ਦੀ ਪਾਈ ਡਿੱਗ ਗਈ ਆ ਤੇ ਕੱਲ ਅਸੀਂ ਕੰਪਲੀਟ ਕਰ ਗਏ ਸੀ ਕਿ ਅਗਰਾ ਬੋਰੇ ਲਾ ਕੇ ਰੋਕ ਗਿਆ ਸੀ ਆ ਪਾਣੀ ਤੇ ਰਾਤ ਨੂੰ ਫੇਰ ਉਹ ਬੋਰੇ ਸਾਰੇ ਡੱਗ ਗਿਆ ਪਾਣੀ ਵਧਣ ਕਰਕੇ ਫੇਰ ਯਾਨੀ ਉਹ ਸਾਰਾ ਖਰਾਬ ਹੋ ਗਿਆ ਹਰ ਬਾਰਾ ਫੇਲ ਲੱਗੇ ਹੋਏ ਆ ਤੇ ਚੌਥਾ ਦਾ ਚੌਥਾ ਦਾ ਨਾ ਲਗਾਤਾਰੀ ਕੋ ਲਗਾਤਾਰੀ ਪਾਣੀ ਬੜਾ ਰਹਿ ਗਿਆ ਪਾਣੀ ਲੱਗਦਾ ਜਿੱਦਾਂ ਪਾਣੀ ਦਾ ਹੁਣ ਵਸਾਰਾ ਵਾਹ ਇਧਰੋਂ ਹੋ ਗਿਆ ਪਰ ਨੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਯਾਨੀ ਵਾ ਇਧਰੋਂ ਆਇਆ ਐਸੋ ਲੱਗਦਾ ਬਣੀ ਤੇਜ਼ ਚੱਲ ਰਿਹਾ ਹੈ ਫਾਸਟੋਂ ਪਾਣੀ ਬਹੁਤ ਤੇਜ਼ ਆ ਪਾਣੀ ਦਾ ਵਾਹ ਦੇ ਜਾਂ ਜਾਨੀ ਹੁਣ ਬੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਮੋ ਬੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ ਜਾਲ ਲਾ ਕੇ ਤੇ ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕਿ ਮਿੱਟੀ ਜਿਹੜੀ ਹੈ ਕਿੰਨੀ ਲੰਬੀ ਏਰੀਆ ਤੱਕ ਜੜੀ ਗਈ ਹੈ ਤੇ ਪਾਣੀ ਵਿੱਚ ਮਿਕਸ ਹੋ ਰਹੀ ਹੈ ਮਿੱਟੀ ਦੇ ਖੁਜਿਆ ਹੁਣ ਸਾਰਾ ਸਾਰਾ ਹੀ ਡਿੱਗ ਪੈ ਜਾ ਰਿਹਾ ਦਾ ਦੋ ਕਿੱਲੇ ਥਾਂ ਦੇ ਜਲੇ ਰੇਟ ਰੁੜ ਗਿਆ ਵਾ ਜੀ ਇਹ ਜਦੋਂ ਕੰਮ ਹੋ ਰਿਹਾਗਾ ਜੀ ਇਹ ਪ੍ਰਸ਼ਾਸਨ ਕਰਾ ਰਿਹਾ ਦੇ। ਦੇਖੋ ਇਸ ਸੰਗਤਾਂ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਦਾ ਵੀ ਸਹਿਯੋਗ ਆ। ਪ੍ਰਸ਼ਾਸਨ ਵੀ ਆਇਆ ਹੋਇਆ ਆ ਪੰਚੇ ਪਿੰਡੇ ਉਹ ਵੀ ਨਾਲ ਲੱਗੇ ਨਾਲ ਲੱਗੇ ਹੋਏ ਆ। ਸਭ ਨੂੰ ਕਿੰਨਾ ਲੱਗਦਾ ਵੀ ਕਿੰਨਾ ਸਮਾਂ ਹੋ ਲੱਗ ਜਾਵੇ। ਦੇਖੋ ਜੀ ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਨਹੀਂ ਰਹਿ ਹੋ ਜਾਣਾ ਹੋ ਸਕਦਾ 12 ਵਜੇ ਆ। ਇੱਕ ਵਾਜੇ ਦੋ ਵਾਜੇ ਤੁਹਾਨੂੰ ਕਰਕੇ ਜਾਵਾਂਗੇ ਜੇ ਨਾ ਕੀਤਾ ਤੇ ਜਿਹੜਾ ਪਹਿਲਾ ਕੰਮ ਕੀਤਾ ਹੈ ਉਹ ਵੀ ਬੇਕਾਰ ਹੋ ਜਾਣਾ ਕਿਉਂਕਿ ਪਾਣੀ ਦੇ ਆਵਾਜ਼ਾ ਕੋ ਪਤਾ ਨਹੀਂ ਨਾ ਹੁੰਦਾਗਾ ਤੁਸੀਂ ਲਾਤੀ ਸਾਰਾ ਕਰਕੇ ਜੀ ਦੁਆਰਾ ਕਿਦੋਂ ਹੋਏ ਬਿਲਕੁਲ ਬਿਲਕੁਲ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਜਗ੍ਹਾ ਜਗ੍ਹਾ ਤੇ ਟਪਕ ਰਿਹਾ ਹੈ ਤੁਸੀਂ ਪ੍ਰਸ਼ਾਸਨ ਹੈ ਇਸ ਵਾਰੀ ਕੋਈ ਦਲਪਨ ਕਿੱਥੀ ਵੀਦਾ ਕੀ ਹਾਲ ਹੋ ਸਕਦਾ ਹੈ ਕਿ ਜਗ੍ਹਾ ਜਗ੍ਹਾ ਤੇ ਟਪਕ ਉਹ ਚੀਜ਼ਾਂ ਕੀ ਚਾਹੀਦੀ ਸੀ ਉਹਨਾਂ ਨੇ ਪ੍ਰੋਵਾਈਡ ਕਰਾਈ ਜੀ ਹੁਣ ਮੰਗ ਕੀ ਕਰਦੇ ਤੁਸੀਂ ਹੁਣ ਜੇ ਇਹ ਮੰਗ ਕਰਦੇ ਐ ਪ੍ਰੋਫੈਸਰ ਜਿਹੜੇ ਸਾਡਾ ਸਹਿਯੋਗ ਕਰਦਾ ਐ ਵੀ ਕਰੀਏ ਬਈ ਤੇ ਚਲੋ ਨਾਲ ਸੰਸਦਾਂ ਦਾ ਵੀ ਸਹਿਯੋਗ ਆ ਵੀ ਸਾਡਾ ਇਹ ਪਚਾਉਂ ਸਕਦਾ ਸਾਰਾ ਸਮਾਨ ਪ੍ਰੋਪਰ ਇੱਥੇ ਮਿਲ ਰਿਹਾ ਜੀ ਤੁਹਾਡੇ ਕੋ ਪਹੁੰਚ ਰਿਹਾ ਕਿਸੇ ਚੀਜ਼ ਦੀ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਸਭ ਕੁਝ ਕਰ ਰਿਹਾ ਜੀ ਠੀਕ ਹੈ ਰਹਿੰਦਾ ਹੈਗਾ ਜੀ ਮੇਰਾ ਬਸ ਉਹ ਮੇਰੀ ਚੱਕ ਬਾਉਣੀਆਂ ਚਾ ਨਾਲ ਹੱਦ ਪੈਂਦੀ ਇੱਥੇ ਮੋਗੇ ਤੇ ਜਲੰਧਰ ਦੀ ਨੇ ਜੀ ਪਾਜ ਮੇਨ ਜਿਹੜੀ ਹੈ ਚੱਕ ਆਪਣੇ ਜਿ ਮੋਗੇ ਜ਼ਿਲ੍ਹੇ ਦੇ ਵਿੱਚ ਆ ਵਾਸੀਆਂ ਪੈਂਦੀ ਜਮੀਰ ਕਿੱਦਾਂ ਇਹ ਹਾਦਸਾ ਹੋ ਰਿਹਾ ਜੱਲ ਹਾਦਸਾ ਹੋਇਆ ਜੀ 8 ਦਿਨ ਤੋਂ ਪਾਣੀ ਥੋੜਾ ਥੋੜਾ ਜਿੱਦਾਂ ਪਹਿਲਾਂ ਜੀ ਜਦੋਂ ਚੜਾ ਆਇਆ ਉਦੋਂ ਤੱਕ ਕੋਈ ਇੱਥੇ ਸਾਕਰ ਨਹੀਂ ਕੋ ਟੱਕਰ ਨਹੀਂ ਕੋ ਬਾਤ ਨਹੀਂ ਸਹੀ ਚੱਲ ਰਿਆ ਜੀ ਉਸ ਤੋਂ ਬਾਅਦ ਅੱਜ 8 ਦਿਨ ਹੋਇਆ ਉਹ ਦਿਨ ਤੋਂ ਥੋੜਾ ਥੋੜਾ ਕਰਨਾ ਸ਼ੁਰੂ ਹੋਇਆ ਚਲੋ ਅਸੀਂ ਆਖਿਆ ਵੀ ਥੋੜਾ ਬਹੁਤਾ ਤੱਕ ਦੇ ਵੀ ਹੋ ਜਾਂਦਾ ਉਂਡੀ ਕੀ ਜੀ ਕੋਈ ਗੰਗੂ ਤੇ ਅੱਜ ਸ਼ੀਵਾ ਦੇ ਨਾਲ ਜੀ ਜਦੋਂ ਦੇਖਿਆ ਅਸੀਂ ਬਿਆ ਸਟੱਡ ਦੇ ਉੱਪਰ ਦੀ ਪਾਣੀ ਨਾਲ ਦੀ ਘਾਰ ਪੈ ਗਈ ਫਿਰ ਅਸੀਂ ਆਪ ਇਕੱਠੇ ਕਰਦੇ ਵੀ ਆਏ ਨਾਲ ਅੱਗੇ ਲਾਗੇ ਬੰਨੇ ਦੇ ਵੀ ਆਏ ਤੇ ਅਸੀਂ ਆਪਦੇ ਬੋਰੇ ਬਾਰੇ ਲਿਆ ਕੇ ਖਾੜ ਖੂਨ ਵਾਲੇ ਖਾਦਾਂ ਵਾਲੇ ਲਿਆ ਕੇ ਤਾਂ ਅਸੀਂ ਕੁਝ ਸ਼ੌਕ ਬੋਰੇਦਾਰੀ ਜਿੰਮੇਟ ਕਰਕੇ ਆਪਦਾ ਉੱਪਨਿਆ ਵੰਨਿਆ ਤੇ ਸਾਡੇ ਕੋਲ ਮੁੜ ਕੇ ਮਹਿਤਵ ਨੂੰ ਵੀ ਅਸੀਂ ਕੋਈ ਲੜਕ ਕੀਤਾ ਇਹ ਵੀ ਆਇਆ ਜਦੋਂ ਇਹਨਾਂ ਨੇ ਅੱਜ ਤੋਂ ਚੌਥਾ ਦਿਨ ਹੋ ਗਿਆ ਜੀ ਫਿਰ ਇਹ ਵੀ ਆ ਕੇ ਨਾਲ ਇਹਨਾਂ ਨੇ ਸਾਡੇ ਸਹਿਯੋਗ ਦਿੱਤਾ ਗੋੜੇ ਬਾੜੇ ਲਵਾਏ ਚਲੋ ਉਦੋਂ ਇੰਨਾ ਖਤਰਾ ਨਹੀਂ ਸੀਗਾ ਇਹ ਵੀ ਜਿੰਨਾ ਖਸਾ ਨਾਲੇ ਵੀ ਚੱਲੇ ਹੁੰਦੇ ਸਾਰਾ ਕੁਝ ਸਾਡੇ ਨਾਲ ਸਹਿਯੋਗ ਦਿੱਤਾ ਉਸ ਤੋਂ ਬਾਅਦ ਜੇ ਕੱਲ ਸਾਰਾ ਕੁਝ ਸਾਡੇ ਤਿੰਨ ਦਿਨ ਕੈਤਿਆਂ ਦੀ ਮਿਹਨਤ ਕੱਲ ਉਦੋਂ ਪਤਾ ਲੱਗਾ 1.5 ਵਜੇ ਜਦੋਂ ਕੱਜੋ ਸ਼ਾਲਾ ਜਿਉਂ ਨੇ ਨਾਲ ਹੀ ਅੱਜ ਤੋਂ ਕੋਈ 25 ਸਾਲ ਦੇ ਲੱਗੇ ਆ ਜਿਹੜੇ ਸਟੱਡ ਉਹ ਵੀ ਰੋੜ ਲਗਿਆ ਸਾਡੇ ਤਿੰਨ ਦਿਨਾਂ ਦੇ ਲਾਇਆ ਬੂਰਾ ਬਗਾਰੇ ਜੋ ਸੀਗੇ ਉਹ ਸਾਬ ਲੈ ਗਿਆ ਉਹ ਕਿੰਨਾ ਨੁਕਸਾਨ ਹੋਇਆ ਨੁਕਸਾਨ ਇੱਥੇ ਜੀ ਨੁਕਸਾਨ ਦੀ ਗੱਲ ਦੀ ਸਾਨੂੰ ਪਤਾ ਲੱਗਦਾ ਨੁਕਸਾਨ ਤਾਂ ਚਲੋ ਹੁੰਦੇ ਹੀ ਆ ਜੀ ਡੇਢ ਕਿੱਲੇ ਦਾ ਸਾਡਾ ਨੁਕਸਾਨ ਹੋਇਆ ਨੁਕਸਾਨ ਤਾਂ ਹੁਣ ਕੱਲ ਮੈਨੂੰ ਸੱਜਣਾ ਦੇ ਵੀ ਆਪਾਂ ਰਾਹ ਮੈਂ ਕਿਹਾ ਜਿੱਥੇ ਬਣਦਾ ਬਣਾ ਲੋ ਅਰ ਜੇ ਸਾਨੂੰ ਛੋਨੇ ਦਾ ਨਿਗਾ ਕੋਈ ਸ਼ਿਕਰ ਅਰ ਜੇ ਤੇ ਸਾਨੂੰ ਆਪ ਹੀ ਆ ਲਾਟਾ ਬਚਾ ਲਈਏ ਬੰਨ ਬਚ ਗਿਆ ਤਾਂ ਸਾਰਾ ਏਰੀਆ ਵੱਜੂਗਾ ਸਾਨੂੰ ਛੋਨੇ ਦਾ ਤਾਂ ਹੁਣ ਜੇ ਕੋਈ ਬੈਡੀ ਕਰ ਟੜ ਖੂਨੇਗਾ ਸਰਫਸੀ ਅਨਜ ਵੀ ਆਪਦਾ ਏਰੀਆ ਬਚਾ ਲਈਏ ਬਾਹਰ ਘਰ ਮਚ ਜਾਣਗੇ ਸਾਰੇ ਪਿੰਡ ਵੱਜ ਜਾਣਗੇ ਕਿਉਂਕਿ ਜਦੋਂ ਤਾਂ ਨਹੀਂ ਲੱਥਾ ਇਟਾ ਬਹੁਤ ਜਿਆਦੀ ਅੱਜ ਦੇਖੋ ਪੁਲ ਦੇ ਥੱਲੇ ਉਹ ਜਿੰਨਾ ਵੀ ਟੋਟਲ ਵਾ ਵਾ ਸਾਰਾ ਇਸ ਬੰਨੇ ਆ ਰਿਹਾ ਨੀ ਸੱਟ ਪੈ ਰੀ ਤੁਹਾਡੇ ਕੋਲ ਮੂਵੀ ਬਣੀ ਹੋਣੀ ਨੇ ਜਮਲਾ ਕੇ ਦੇਖੋ ਹੁਣ ਇਹ ਆ ਵੀ ਸੰਯੋਗ ਅੱਜ ਜਿਹੜਾ ਨਾ ਕੱਲ੍ਹ ਹੀ ਪ੍ਰਸ਼ਾਸਨ ਨੇ ਦਿੱਤਾ ਪਰसों ਵੀ ਦਿੱਤਾ ਸਪਸ਼ਟ ਪਰ ਅੱਜ ਜਿਹੜਾ ਨਾ ਜਮਤਾ ਵੀ ਸਾਡੇ ਨਾਲ ਅੱਜ ਬਹੁਤ ਸਾਥ ਦੇ ਰਿਹਾ ਡੇਰੀ ਤੋਂ ਲਵੇਰ ਤੋਂ ਇੰਨਾ ਜਮਤਾ ਦਾ ਸਾਥ ਆ ਉਹਨਾਂ ਹੀ ਅੱਜ ਆਪਣੇ ਇਹਨਾਂ ਦਾ ਮਹਿਕਮੇ ਦਾ ਵੀ ਸਾਥ ਆ ਅੱਜ ਦੋਵਾਂ ਤਰ੍ਹਾਂ ਨੇ ਸਾਥ ਦਿੱਤਾ ਜੇ ਰਾਹ ਵੀ ਚਾਲੂ ਹੋ ਗਿਆ ਅੱਜ ਕੰਮ ਨਹੀਂ ਉਧਰ ਚੱਲ ਪਿਆ ਇਹ ਰਾਹ ਤੁਸੀਂ ਆਪਣੀ ਪਹਿਲੀ ਚੋਬਣਾ ਪਹਿਲੀ ਚੋਬਣਾ ਜੀ ਹੈ ਅੱਜ ਹੀ ਬਣਾ ਦੇ ਅੱਜ ਇਹ ਵੀ ਪੂਰਾ ਨਹੀਂ ਬਣਿਆ ਜੀ ਵੀ ਟਰਾਲੀਆਂ ਦੇਖੋ ਖੁੱਬੀ ਖੜੀ ਆ ਤੇ ਇਹ ਬਣਵਾਇਡ ਆਏ ਵੀ ਆਵੇ ਮਿੱਟੀ ਆਈ ਹੋਈ ਹੈ ਮਿੱਟੀ ਵੀ ਪਾਈ ਜਾਂਦੇ ਆ ਬੂਰੇ ਵੀ ਲਈ ਆਉਣੇ ਅੱਡੇ ਟਰਾਲੀਆਂ ਬੂਰੇ ਵੀ ਭਰਤੀਆਂ ਅੱਜ ਉੱਥੇ 10 ਟਰਾਲੀਆਂ ਸਸਰ ਵੱਲੋਂ ਬੁਰਾ ਸਹਿਯੋਗ ਮੈਨੂੰ ਅੱਜ ਪੂਰਾ ਕੋਈ ਸਹਿਯੋਗ ਆ ਜੀ ਅੱਜ ਦੀ ਨਹੀਂ ਮੈਂ ਕੱਲ ਦਾ ਕੱਲ ਵੀ ਪ੍ਰਸ਼ਾਸਨ ਸਾਡੇ ਨਾਲ ਖੜ ਰਿਹਾ ਵਾ ਪਹਿਲਾਂ ਪ੍ਰਸ਼ਾਸਨ ਨੇ ਏਡਾ ਨਹੀਂ ਸੀਗਾ ਚਲੋ ਤੇ ਕੱਲ ਦਾ ਜਰੂਰ ਨਾਲ ਸਾਥ ਦੇ ਤਾਜਦਪੁਰਾ ਪ੍ਰਸ਼ਾਸਨ ਇਹ ਵਿੱਚ ਜਾਣ ਕੇ ਦਖਲ ਅੰਦਾਜੀ ਨਹੀਂ ਕਰਨੀ ਚਾਹੀਦੀ ਆ ਤੇ ਸਾਥ ਆ ਅੱਜ ਏਰੀਏ ਦਾ ਵੀ ਸਾਥ ਆ ਭਰਾਵਾਂ ਦਾ ਵੀ ਸਾਥ ਆ ਸਭ ਕਾਸ਼ੇ ਦਾ ਉਹ ਜਨਤਾ ਦੇਖ ਲੋ ਕਿੰਨੀ ਆ ਕੰਮ ਕਰਦੀ ਸਾਰਿਆਂ ਦੀ ਲੰਗਰ ਪਾਣੀ ਵੀ ਤਿਆਰ ਹੁੰਦਾ ਸਵੇਰ ਤੋਂ ਚਾਹ ਦਾ ਡੇਗਾ ਸਵੇਰ ਤੋਂ ਚੱਲਦੇ ਸਭ ਕੁਝ ਕਦੋਂ ਆਵੇ ਸੋਣ ਨੂੰ ਉਹਨਾਂ ਸਭ ਕੋ ਚੜ ਲੱਗਿਆ ਮੇਰਾ ਨਾਮ ਵੀ ਹਰਮੰਦਰ ਸਿੰਘ ਚੀਮਾ ਪਿੰਡ ਸਿੰਗਲਾਜੀ ਹਰਮੰਦਰ ਸਿੰਘ ਜੀ ਅੱਜ ਜਿਹੜੀ ਦੇ ਜਾਣਕਾਰੀ ਅੱਜ ਜਿਹੜਾ ਪੋਲ ਇੱਥੇ ਮਿੱਟੀ ਖੁਰਖੁਰ ਕੇ ਵਿੱਚ ਦਰਿਆ ਦੇ ਮਿਲ ਰਹੀ ਹੈ ਪਾਣੀ ਤੇਜ਼ ਬਹਾਵ ਕਰਕੇ ਕਿੰਨਾ ਕੁ ਨੁਕਸਾਨ ਹੋ ਗਿਆ ਕਿੰਨੇ ਚਿਰ ਤੋਂ ਤੁਸੀਂ ਲੱਗ ਰਹੇ ਇਹਨੂੰ ਅਸੀਂ ਜੀ ਇਹ ਜਿਹੜਾ ਢਾ ਲੱਗੀ ਨੂੰ ਅੱਜ ਚੌਕਸਾ ਜਨ ਹੋ ਗਿਆ ਜੀ ਅਸੀਂ ਚਾਰਾਂ ਦਿਨਾਂ ਤੋਂ ਹੀ ਆਪਦੇ ਵੱਲੋਂ ਜ਼ੋਰ ਲਾ ਰਹੇ ਵੇ ਵੀ ਕਿਸੇ ਹਿਸਾਬ ਨਾਲ ਰੁਕਦੇ ਪਰ ਪਾਣੀ ਦਾ ਜਿਵੇਂ ਜਿਵੇਂ ਫਲੂਕ ਘਟ ਜਾ ਜਦੋਂ ਵਾਧਾ ਉਹਦਾ ਜਿਹੜਾ ਝ ਘਾਰ ਵਾ ਜਿਹੜਾ ਸਾਰਾ ਹੀ ਸਾਡੇ ਇਧਰ ਬੰਨ ਦੇ ਨਾਲ ਹੋ ਗਿਆ ਵਾ ਇਸ ਕਰਕੇ ਜਿਹੜੇ ਸਾਨੂੰ ਇਹ ਬੰਨ ਵੱਲ ਨੂੰ ਆ ਰਿਹਾ ਵੱਡ ਵੱਡ ਕੇ ਕਿਉਂਕਿ ਇਹ ਤੇ ਤਕਰੀਬਨ ਡੰਗਾਈ ਆ ਜਿਹੜੀ ਕੋਈ 20 ਤੋਂ 25 ਫੁੱਟ ਥੱਲੇ ਹੋ ਗਈ ਹੈ ਜੀਦੇ ਕਰਕੇ ਪ੍ਰੋ 4-4 5-5 ਫੁੱਟ ਰਾਤ ਜੇ ਗੱਲ ਕਰੀਏ ਤਾਂ ਰਾਤ ਵੀ ਤਕਰੀਬਨ 10% ਜਨ ਇਹ ਮੰਗ ਰਹੇ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾ ਕਿ ਅਸੀਂ ਸਾਰੇ ਨਾਲ ਮਿਲ ਕੇ ਅਸੀਂ ਕੰਮ ਕਰ ਰਹੇ ਹਾਂ ਅੱਗੇ ਸਾਡਾ ਜਿਹੜਾ ਕੰਮ ਸੀ ਦਿਨੇ-ਦਿਨੇ ਅਸੀਂ ਕਰਦੇ ਸੀ ਇਹ ਰਾਤ ਨੂੰ ਬੰਦ ਕਰਦੇ ਸੀ ਪਰ ਜਿਹੜਾ ਸਾਡਾ ਦਿਨੇ ਕੰਮ ਕੀਤਾ ਹੋਇਆ ਵੀ ਜਿਹੜਾ ਉਹ ਨੇਹਸਲ ਹੋ ਜਾਂਦਾ ਸੀ ਉਹਦੇ ਕਰਕੇ ਅਸੀਂ ਅੱਜ ਦਿਨ ਤੋਂ ਰਾਤ ਜਿਹੜਾ ਕੰਮ ਕਰਾਂਗੇ ਰਾਤ ਨੂੰ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਲੜਟਾਂ ਦਾ ਪ੍ਰਬੰਧ ਕਰਵਾ ਲਿਆ ਵਾ ਜੋ ਸਾਨੂੰ ਡੀਜ਼ਲ ਦੀ ਮੰਗ ਸੀ ਉਹ ਵੀ ਆ ਬਾਕੀ ਐਕਟ ਅਹੀ ਧੰਨਵਾਦ ਵੀ ਨਾਲ ਕਰਨਾ ਚਾਹੁੰਦੇ ਆ ਵੀ ਬੀ ਸੰਸਥਾ ਸੇਵਾ ਆਈਆ ਡੇਰੇ ਤੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਅੱਜ ਸਹਿਯੋਗ ਦੇ ਨਾਸਤੇ ਸਾਡੇ ਕੋਲ ਆਈਆ। ਕਿ ਖੇਤੀ ਦਾ ਕਿੰਨਾ ਕੁ ਨੁਕਸਾਨ ਹੈ। ਖੇਤੀ ਦਾ ਹੀ ਜੇ ਅਸੀਂ ਸਹੀ ਜਾਣੀਏ ਤਾਂ ਹੀ ਸਾਡੇ ਖੇਤੀ ਦਾ ਜਿਹੜਾ ਇਹ ਦੋ ਕਿੱਲੇ ਦਾ ਨਾਮ ਹੀ ਜਿਹੜੀ ਜਿਹੜੀ ਤਰੀਕ ਖਤਮ ਹੋ ਚੁੱਕੀ ਹੈ। ਮੈਂ ਦੀ ਜੂਨੀਅਰ ਇੰਜੀਨੀਅਰ ਅੱਜ ਸਰ ਜਿਹੜਾ ਇਹ ਢਾਹ ਲੱਗੀ ਹੈਗੀ ਹੈ ਕਿੰਨੇ ਫੁੱਟ ਦੀ ਲੱਗੀ ਔਰ ਕੀ ਅਰੇਂਜਮੈਂਟ ਕੀਤੀ ਜਾ ਰਹੀ ਹੈ। ਇਥੇ ਦੀ ਪਹਿਲਾਂ ਤਾਂ ਪਰਸੋਂ ਤੋਂ ਜਦੋਂ ਤੋਂ ਪਾਣੀ ਲੈਣਾ ਸ਼ੁਰੂ ਹੋਇਆ ਪਿੰਡ ਵਾਲੇ ਹੈਂਡਲ ਲੈਂਦਾ ਪਾਣੀ ਜਦੋਂ ਆਪਣਾ ਲੈਂਦੇ ਉਹ ਦਾ ਕਰੰਟ ਦਾ ਫਲੋ ਤੇਜ਼ ਹੋ ਜਾਂਦਾ ਇਸ ਕਰਕੇ ਢਾਲ ਕੰਨੀ ਸ਼ੁਰੂ ਹੋ ਜਾਂਦੀ ਆ ਉਹ ਦੇ ਕਰਕੇ ਅਸੀਂ ਪਹਿਲਾਂ ਵੀ ਇੱਥੇ ਆਪਣੇ ਦੰਬੋ ਬੈਗਸ ਵਗੈਰਾ ਲਗਾ ਕੇ ਹੰਦੋ ਗਿਆ ਗਿਆ ਪਰੰਤੂ ਕੱਲ ਪਾਣੀ ਥੋੜਾ ਹੈ ਹੋਰ ਘਟਨ ਕਰਕੇ ਪਾਣੀ ਦੀ ਸਪੀਡ ਜ਼ਿਆਦੀ ਹੋ ਗਈ ਵੈਲੋਸਟੀ ਇਨਕਰੀਜ਼ ਕਰਨ ਕਰਕੇ ਇੱਥੇ ਆਪਣਾ ਉਸਨੇ ਜਿਹੜੀ ਕ੍ਰੀਕ ਆ ਸ਼ਿਫਟ ਹੋਣੀ ਸ਼ੁਰੂ ਹੋ ਗਈ ਤੇ ਕ੍ਰੀਕ ਸ਼ਿਫਟ ਹੋਣ ਕਰਕੇ ਇਸ ਕਰਕੇ ਫਿਰ ਹੁਣ ਜਿਹੜੇ ਇੰਤਜ਼ਾਮ ਆ ਹੋਰ ਜਿਆਦਾ ਕੀਤੇ ਗਏ ਇੱਥੇ ਕ੍ਰੇਟਸ ਪਰਖੇ ਲਗਾ ਰਹੇ ਅਸੀਂ ਸਾਰੇ ਸਾਰੇ ਤੇ ਅੱਜ ਕੱਲ ਨਾਲ ਪਾਣੀ ਦਾ ਬਹਾਵ ਤੇਜ਼ ਨਾਲੇ ਫਲੋ ਕਹਿੰਦੇ ਜਿਆਦਾ ਆ ਰਿਹਾ ਪਾਣੀ ਅੱਜ ਪਿੱਛੇ ਪਾਣੀ ਘਟਨ ਦਾ ਕਰਕੇ ਵੈਲੋਸਟੀ ਫ੍ਰੀਜ਼ ਕਰ ਜਾਂਦੀ ਜਿਸ ਨਾਲ ਬਹਾਵ ਹੋਰ ਜਿਆਦਾ ਤੇਜ਼ ਹੋ ਉੱਭ ਜਾਂਦਾ ਇਸ ਕਰਕੇ ਪਾਣੀ ਤੇਜ਼ ਲੱਗ ਰਿਹਾ ਬਟ ਪਾਣੀ ਪਹਿਲਾਂ ਨਾਲੋਂ ਘਟਿਆ ਹੋਇਆ ਤੇ ਨੁਕਸਾਨ ਕਿੰਨਾ ਹੈ ਫਸਲ ਦਾ ਨੁਕਸਾਨ ਫਸਲ ਦਾ ਜੀ ਇੱਥੇ ਤਕਰੀਬਨ 20 ਫੁੱਟ ਕ੍ਰਿਕ ਸ਼ਿਫਟ ਹੋਣ ਕਰਕੇ ਤੇ 180 ਫੁੱਟ ਦੇ ਕਰੀਬ ਲੈਂਥ ਜਿਹੜੀ ਹੈ ਉਹ ਕ੍ਰਿਕ ਸ਼ਿਫਟ ਹੋਈ ਹੈ ਉਹਨਾਂ ਤੋਂ ਨੁਕਸਾਨ ਅਜੇ ਤੱਕ ਹੋ ਰਿਹਾ ਬਾਕੀ ਆ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕ੍ਰਿਕਰ ਪ੍ਰੋਟੈਕਸ਼ਨ ਵਰਕ ਕੀਤਾ ਜਾ ਰਿਹਾ ਤਾਂ ਕਿ ਜਲਦ ਜਲਦ ਇਸ ਨੂੰ ਠੀਕ ਕੀਤਾ ਜਾ ਸਕੀ ਤੇ ਕ੍ਰਿਕ ਨੂੰ ਉੱਚੇ ਸ਼ਿਫਟਾਂ ਤੋਂ ਬਚਾਇਆ ਜਾਂਦਾ ਜੀ ਜੇ ਪ੍ਰਬੰਧਾਂ ਦੀ ਗੱਲ ਕਰੀਏ ਇਸ ਟਾਈਮ ਕਿਸੇ ਚੀਜ਼ ਦੀ ਕਮੀ ਨੂੰ ਦਿਖਦੇ ਨਹੀਂ ਕੀ ਲੱਗ ਰਿਹਾ ਤੁਹਾਨੂੰ ਇਸ ਟਾਈਮ ਦੀ ਸਾਰਾ ਕੁਝ ਆਪਣਾ ਪ੍ਰੋਪਰ ਚੱਲ ਰਿਹਾ ਜੀ ਕੋਈ ਪ੍ਰਬੰਧ ਤੋਂ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਕੋਈ ਜਿਹੜਾ ਰੱਖਿਆ ਬੇਸੰਮੂਹਸ ਨਹੀਂ ਹੋ ਰਹੀ ਗੱਲ ਜੋ ਜੋ ਪ੍ਰਬੰਧ ਕੀਤੇ ਜਾ ਰਹੇ ਆ ਬਾਕੀ ਇੱਥੋਂ ਦੇ ਸਾਰਿਆਂ ਦੇ ਵੀ ਸਹਿਯੋਗ ਹੋ ਰਿਹਾ ਪੂਰੇ ਦਾ ਪੂਰਾ ਨਗਰ ਦਾ ਵੀ ਜਿੰਨੇ ਵੀ ਹੈਗੇ ਆ ਇੱਥੇ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ ਜੀ ਬਤਾ